ਨੈਸ਼ਨਲ ਗੋਦੀ ਮੀਡੀਆ ਤੇ ਕੁਰਸੀ ਦੇ ਲਾਲਚੀ, ਵੋਟ ਬੈਂਕ ਦੇ ਭੁੱਖੇ ਜਿਹੜੇ ਰਾਜਨੇਤਾ ਆ, ਇਹ ਜਿਹੜਾ ਜ਼ਹਿਰ ਉਗਲਦੇ ਆ ਨਾ, ਇਹਦਾ ਖਾਮਿਆਜ਼ਾ ਆਮ ਲੋਕਾਂ ਨੂੰ, ਮਾਸੂਮ ਲੋਕਾਂ ਨੂੰ ਭੁਗਤਣਾ ਪੈਂਦਾ ਆ। ਇਹਨਾਂ ਦਾ ਜਿਹੜੀਆਂ ਬਿਆਨਬਾਜ਼ੀਆਂ ਸੀ ਨਾ, ਇਹਨਾਂ ਦੇ ਬਾਰੇ ਸੁਰਜੀਤ ਪਾਤਰ ਜੀ ਬਹੁਤ ਟਾਈਮ ਪਹਿਲਾਂ ਲਿਖ ਕੇ ਜਾ ਚੁੱਕੇ ਸਨ। ਉਹ ਲਿਖਦੇ ਹਨ, ਲਗਾਈ ਜੋ ਤੀਲਾਂ ਨਾਲ, ਬੁਝਦੀ ਨਹੀਂ ਅਪੀਲਾਂ ਨਾਲ, ਨਹੀਂ ਮੁੜਦੀ ਦਲੀਲਾਂ ਨਾਲ, ਅਗਨ ਜੋ ਦੁਆਰ ਆਈ ਏ। ਐ ਮੇਰੇ ਸ਼ਹਿਰ ਦੇ ਲੋਕੋ, ਬੜੀ ਖੁਸ਼ ਹੈ ਤੁਹਾਡੇ ਉੱਤੇ, ਗਿਰਝਾਂ ਦੀ ਜੋ ਇਹ ਡਾਰ ਆਈ ਏ। ਅਸਾਂ ਬੀਜੇ, ਤੁਸਾਂ ਬੀਜੇ, ਕਿਸੇ ਬੀਜੇ, ਚਲੋ ਛੱਡੋ। ਕਰੋ ਝੋਲੀ, ਭਰੋ ਅੰਗਿਆਰ, ਲਓ ਕਿ ਬਹਾਰ ਆਈ ਏ। ਸੋ ਇਹਨਾਂ ਦੀ ਜਿਹੜੀ ਨਫ਼ਰਤ ਭਰੀ ਬਿਆਨਬਾਜ਼ੀ ਏ, ਉਹਨਾਂ ਦਾ ਖਾਮਿਆਜ਼ਾ ਆਮ ਲੋਕਾਂ ਨੂੰ ਹੀ ਭੁਗਤਣਾ ਪੈਂਦਾ ਏ ਤੇ ਪਹਿਲਾਂ ਵੀ ਭੁਗਤਣਾ ਪੈਂਦਾ ਸੀ ਤੇ ਅੱਗੇ ਵੀ ਇਹੋ ਕੁਛ ਹੀ ਹੋਵੇਗਾ। ਜੇ ਤੇ ਲੋਕ ਜਾਣ ਜਾਣ ਕਿ ਇਹ ਕੀ ਕਰਦੇ, ਇਹਨਾਂ ਨੂੰ ਨਾ ਵੇਖਣ, ਆਪਣੇ ਦਿਮਾਗ ਜਿਹੜੇ ਖਰਾਬ ਨਾ ਕਰਨ ਇਹਨਾਂ ਨੂੰ ਵੇਖ ਵੇਖ ਕੇ, ਤੇ ਫਿਰ ਚੰਗੇ ਰਹਿਣਗੇ।